ਜੀ, ਟ੍ਰੇਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਸੁੱਖ ਮਿਲੇਗਾ?
ਦੇਖੋ, ਇਹ ਟ੍ਰੇਨ ਜਿਹੜੀ ਹੈ ਅ, ਅੰਮ੍ਰਿਤਸਰ ਵਾਸਤੇ ਇੱਕ ਬਹੁਤ ਹੀ ਵਧੀਆ ਟ੍ਰੇਨ ਹੋਏਗੀ ਔਰ ਇਹਦਾ ਸਾਡੇ ਆਉਣ ਵਾਲੇ ਯਾਤਰੀਆਂ ਨੂੰ ਬਹੁਤ ਲਾਭ ਹੋਏਗਾ, ਕਿਉਂਕਿ ਮੱਧਮ ਵਰਗ ਦੇ ਯਾਤਰੀ ਜਿਹੜੇ ਬਹੁਤ ਜਹਾਜ਼ 'ਚ ਸਫ਼ਰ ਨਹੀਂ ਕਰ ਸਕਦੇ, ਜਹਾਜ਼ ਵਾਲੀਆਂ ਸਹੂਲਤਾਂ ਇਸ ਟ੍ਰੇਨ 'ਚ ਹੋਣਗੀਆਂ, ਪਰ ਪੈਸੇ ਜਹਾਜ਼ ਦੇ ਨਾਲੋਂ ਬਹੁਤ ਘੱਟ ਹੋਣਗੇ। ਅੰਮ੍ਰਿਤਸਰ ਗੁਰੂ ਨਗਰੀ ਦੇ ਅ, ਸ਼ਹਿਰ ਵਾਸੀਆਂ ਨੇ ਇਹ ਜ਼ਿੰਮੇਵਾਰੀ ਦਿੱਤੀ ਸੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਇਹ ਆਪਾਂ ਜ਼ਿੰਮੇਵਾਰੀ ਨਿਭਾ ਕੇ ਨਿਭਾਈ ਔਰ ਇਹ ਟ੍ਰੇਨ ਜਿਹੜੀ ਅੰਮ੍ਰਿਤਸਰ ਨੂੰ ਸਮਰਪਿਤ ਹੋਣ ਜਾ ਰਹੀ ਹੈ। ਮੈਂ ਉਚੇਚੇ ਤੌਰ ਤੇ ਜਿਹੜੇ ਰੇਲਵੇ ਮਿਨਿਸਟਰ ਹੈ ਅਸ਼ਵਨੀ ਵੈਸ਼ਨਵ ਜੀ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਬਾਰ-ਬਾਰ ਗੱਲ ਕਰਨ ਤੇ, ਉਹਨਾਂ ਨੂੰ ਗੱਲ ਰੱਖਣ ਤੇ, ਵਕਾਲਤ ਕਰਨ ਤੇ ਇਸ ਟ੍ਰੇਨ ਪ੍ਰਤੀ ਉਹ ਇਹ ਗੱਲ ਮੰਨੀ ਔਰ ਇਹਨਾਂ ਨੇ ਚਲਾਈ, ਔਰ ਪ੍ਰਧਾਨ ਮੰਤਰੀ ਦਾ ਧੰਨਵਾਦ ਵੀ ਕਰਦਾ ਜਿਹੜੇ ਅੱਜ ਇਹਨੂੰ ਇਨੌਗਰੇਟ ਕਰ ਰਹੇ ਨੇ।
बहुत बड़ी सौग ये कहना चाहता हूँ पंजाब की जनता को कि प्रधानमंत्री जी की तरफ से बहुत बड़ी सौगात हमारे पंजाब को मिली और पंजाब को ही नहीं तो पूरे देश में एक तरह से विकास की गंगा बहा दिया है इस इंफ्रास्ट्रक्चर के क्षेत्र में।